ਦੋਸਤੋ, ਤੁਸੀਂ ਜਿਹੜੀ ਆ ਪਿਕਚਰ ਦੇਖ ਰਹੇ ਹੋ, ਇਹ ਗੁਜਰਾਤ ਦੇ ਕੱਛ ਏਰੀਏ ਦੀ ਹੈ। ਇਸ ਏਰੀਏ ਦੇ ਵਿੱਚ ਜੇਕਰ ਤੁਸੀਂ ਕਿਤੇ ਜਾਓ ਤਾਂ ਤੁਸੀਂ ਚਾਰੇ ਪਾਸੇ ਨਿਗਾਹ ਮਾਰ ਕੇ ਦੇਖਣਾ, ਤੁਹਾਨੂੰ ਹਰ ਪਾਸੇ ਜਿਹੜਾ ਨਮਕ ਹੀ ਨਮਕ ਖਿਲਰਿਆ ਹੋਇਆ ਮਿਲੂਗਾ। ਤੇ ਦੂਜੀ ਗੱਲ ਕੀ ਹੈ, ਜਦੋਂ ਪੂਰਨਮਾਸ਼ੀ ਹੁੰਦੀ ਹੈ, ਪੂਰਨਮਾਸ਼ੀ ਵਾਲੇ ਦਿਨ ਚੰਨ ਦਾ ਪੂਰਾ ਚਾਨਣ ਹੁੰਦਾ ਹੈ, ਉਸ ਦਿਨ ਤੁਸੀਂ ਜੇ ਜਾ ਕੇ ਦੇਖੋ ਤਾਂ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਤੁਸੀਂ ਅਲੱਗ ਹੀ ਕਿਸੇ ਗ੍ਰਹਿ ਦੇ ਉੱਤੇ ਆ ਗਏ ਹੋਵੋਗੇ। ਦੂਸਰਾ, ਇਹ ਧਰਤੀ ਬਿਲਕੁਲ ਬੰਜਰ ਹੈ, ਇੱਥੇ ਕੁਝ ਨਹੀਂ ਹੁੰਦਾ ਕਿਉਂਕਿ ਲੂਣ ਬਹੁਤ ਜ਼ਿਆਦਾ ਇੱਥੇ। ਤੇ ਇੱਥੇ ਹੁਣ ਨਰਮਦਾ ਨਦੀ ਦਾ ਪਾਣੀ ਜਿਹੜਾ ਥੋੜ੍ਹਾ ਬਹੁਤ ਪਹੁੰਚਦਾ ਹੋ ਗਿਆ ਤੇ ਲੋਕ ਜਿਹੜੀ ਖੇਤੀਬਾੜੀ ਕਰਨ ਲੱਗ ਗਏ। ਤੇ ਜਦੋਂ ਇੰਦਰਾ ਗਾਂਧੀ ਦੇਸ਼ ਦੀ ਪ੍ਰਾਈਮ ਮਿਨਿਸਟਰ ਹੁੰਦੀ ਸੀ, ਉਸ ਸਮੇਂ ਜਿਹੜਾ ਇੱਥੇ ਦੇਸ਼ ਦੀ ਸੁਰੱਖਿਆ ਨੂੰ ਵਧਾਉਣ ਵਾਸਤੇ, ਕਿਉਂਕਿ ਪਾਕਿਸਤਾਨ ਨਾਲੋਂ ਇਹ 360 ਕਿਲੋਮੀਟਰ ਦੂਰ ਹੈ ਤੇ ਕਰਾਚੀ ਤੋਂ 450 ਕਿਲੋਮੀਟਰ ਦੂਰ ਹੈ, ਉਸ ਨੇ ਬਬੂਲ ਦੇ ਪੇੜ ਇੱਥੇ ਲਵਾਏ। ਬਬੂਲ ਦੇ ਪੇੜਾਂ ਪਿੱਛੇ ਵੀ ਇੱਕ ਕਹਾਣੀ ਹੈ ਦੋਸਤੋ। ਉਸ ਸਮੇਂ ਬਬੂਲ ਦੇ ਜਿਹੜੇ ਬੀਜ ਸੀਗੇ, ਉਹਨਾਂ ਨੂੰ ਥੈਲੀ ਦੇ ਵਿੱਚ ਲਪੇਟ ਕੇ 1 ਰੁਪਈਆ ਪਾ ਕੇ ਹੈਲੀਕਾਪਟਰ ਜਾਂ ਜਹਾਜ਼ ਰਾਹੀਂ ਥੱਲੇ ਸੁੱਟ ਦਿੰਦੇ ਸੀਗੇ ਤੇ ਲੋਕ 1 ਰੁਪਈਆ ਕੱਢ ਕੇ ਵਿੱਚੋਂ ਥੈਲੀ ਦੇ ਵਿੱਚੋਂ ਜਿਹੜੇ ਬੀਜ ਹੁੰਦੇ ਸੀ ਉਹ ਖਿਲਾਰ ਦਿੰਦੇ ਸੀ, ਜਿਸ ਨਾਲ ਕਿ ਇੱਥੇ ਬਬੂਲ ਦੇ ਪੇੜ ਜਿਹੜੇ ਬਹੁਤ ਜ਼ਿਆਦਾ ਹੋ ਗਏ ਸੀਗੇ। ਤਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਸ਼ੇਅਰ ਕਰ।